ਬਹੁਤ ਹੀ ਸਤਿਕਾਰਯੋਗ ਬਾਘਾ ਪੁਰਾਣਾ ਦੀ ਇਸ ਮੰਡੀ ਦੇ ਵਿੱਚ ਆਸੇ-ਪਾਸੇ ਦੇ ਹਲਕਿਆਂ ਤੋਂ ਤੇ ਬਾਘੇ ਪੁਰਾਣੇ ਦੇ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ ਤੇ ਮੇਰੀਓ ਮਾਤਾਓ ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਚਾਹਣਾ ਕਿ ਆਪਾਂ ਸਾਰਿਆਂ ਨੇ ਸੰਘਰਸ਼ ਲੜਨਾ ਹੈ। ਸਮੇਂ ਦੀਆਂ ਸਰਕਾਰਾਂ ਸਾਡੇ ਤੇ ਅਤਿਆਚਾਰ ਕਰ ਰਹੀਆਂ, ਕਿਉਂਕਿ ਉਹ ਆਪਣੀ ਮਨਮਰਜ਼ੀ ਕਰਦੀਆਂ ਤੇ ਸਾਡੇ ਨਾਲ ਧੱਕਾ ਕਰਦੀਆਂ। ਜੇ ਸਾਡੀ ਅਸੀਂ ਇਸ ਤਰ੍ਹਾਂ ਥੱਲੇ ਬੈਠ ਕੇ ਆਰਾਮ ਨਾਲ ਦੋ ਚਾਰ ਘੰਟੇ ਆਪਣੇ ਲੀਡਰਾਂ ਦੀਆਂ ਗੱਲਾਂ ਨਾ ਸੁਣਾਂਗੇ ਤਾਂ ਫੇਰ ਮੁਕੰਮਲ ਤੌਰ ਤੇ ਇਹ ਸਰਕਾਰਾਂ ਰੋਜ਼ਾਨਾ ਨਵੇਂ ਕਾਨੂੰਨ ਬਣਾਉਣਗੀਆਂ ਤੇ ਸਾਡੇ ਹੱਥੋਂ ਸਾਰਾ ਕੁਝ ਖੋਹ ਲੈਣਗੀਆਂ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹਣਾ, ਜਿਵੇਂ ਲੰਗਰਾਂ ਦੇ ਵਿੱਚ ਸੇਵਾ ਕਰਦੇ ਐ, ਜਿਵੇਂ ਗੁਰੂ ਘਰ ਦੀ ਸੇਵਾ ਕਰਦੇ ਐ, ਇਹ ਵੀ ਸਾਡਾ ਫਰਜ਼ ਬਣਦਾ ਕਿ ਸਾਨੂੰ ਥੱਲੇ ਬੈਠ ਕੇ ਦੱਬੇ ਮਿੱਧੇ ਕੁਚਲਿਆਂ ਦਾ ਸੰਘਰਸ਼ ਕਰਨਾ ਚਾਹੀਦਾ ਹੈ। ਔਰ ਮੈਂ ਭੂਪੇਸ਼ ਬਘੇਲ ਜੀ, ਸਾਡੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਇੰਚਾਰਜ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸਾਰਾ ਕੁਝ ਛੱਡ ਕੇ ਮਗਰਲੇ ਪੰਜਾਂ ਦਿਨਾਂ ਤੋਂ ਲਗਾਤਾਰ ਦੱਬੇ ਮਿੱਧੇ ਕੁਚਲਿਆਂ ਦੀ, ਗਰੀਬਾਂ ਦੀ ਲੜਾਈ ਲੜਨ ਵਾਸਤੇ ਛੱਤੀਸਗੜ੍ਹ ਚੋਂ ਪੋਹ ਦੇ ਇਸ ਮਹੀਨੇ ਭੂਪੇਸ਼ ਬਘੇਲ ਜੀ ਇੱਥੇ ਪਹੁੰਚੇ ਹੈ। ਮੈਂ ਬਾਘੇ ਪੁਰਾਣੇ ਵਾਲਿਓ, ਆ ਜਿਹੜੇ ਖੜੇ ਐ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ, ਜਿਨ੍ਹਾਂ ਨੂੰ ਲੱਗਦਾ ਵੀ ਠੰਡ ਹੈ, ਧੁੱਪੇ ਜਾ ਵੜੀਏ, ਯਾਰ ਹੁਣ ਵਾਹਵਾ ਚਿਰ ਹੋ ਗਿਆ, ਚੱਲੀਏ। ਮੈਂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਸੁਣਾਉਣਾ ਚਾਹਣਾ ਤੁਹਾਨੂੰ, ਆਜ਼ਾਦੀ ਤੋਂ ਪਹਿਲਾਂ ਦੀ। ਜਿਹੜੇ ਆਜ਼ਾਦੀ ਦੇ ਦੀਵਾਨੇ ਸਨ, ਉਦੋਂ ਟੈਲੀਫੋਨ ਨਹੀਂ ਚੱਲਦਾ ਸੀਗਾ, ਟੈਲੀਫੋਨ ਤੇ ਅੰਗਰੇਜ਼ ਹੁਕਮਰਾਨ ਜਿਹੜੇ ਲੋਕ ਇਕੱਠ ਕਰਦੇ ਸਨ, ਜਿਵੇਂ ਭਗਤ ਸਿੰਘ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ।
ਕਰਤਾਰ ਸਿੰਘ ਸਰਾਭਾ, ਇਹ ਜਦੋਂ ਇਕੱਠ ਕਰਦੇ ਸਨ ਤੇ ਪੁਲਿਸ ਇਹਨਾਂ ਨੂੰ ਕਾਲੇ ਪਾਣੀ ਭੇਜ ਦਿੰਦੇ ਸੀ। ਫੇਰ ਇਹ ਚੋਰੀ ਚੋਰੀ ਇਕੱਠੇ ਹੋਇਆ ਕਰਦੇ ਸੀ ਰਾਤ ਨੂੰ, ਤੇ ਆਜ਼ਾਦੀ ਦੇ ਦੀਵਾਨਿਆਂ ਦਾ ਸੁਨੇਹਾ ਸੁਣਨ ਵਾਸਤੇ ਰਾਤ ਨੂੰ ਕਈ ਵਾਰੀ ਤੜਕੇ ਦੇ ਚਾਰ ਵੱਜ ਜਾਂਦੇ ਸੀ। ਪਰ ਜਿਨ੍ਹਾਂ ਲੋਕਾਂ ਨੇ ਦੇਸ਼ ਆਜ਼ਾਦ ਕਰਾਇਆ, ਉਹ ਚਾਰ ਵਜੇ ਤੱਕ ਭੁੱਖੇ ਤਿਹਾਏ, ਥੱਕੇ ਟੁੱਟੇ ਸੁਨੇਹਾ ਲੈ ਕੇ ਜਾਂਦੇ ਸੀ ਤੇ ਫੇਰ ਦੇਸ਼ ਆਜ਼ਾਦ ਹੋਇਆ। ਨਹੀਂ, ਦੇਸ਼ ਆਜ਼ਾਦ ਨਹੀਂ ਹੋਣਾ ਸੀ। ਮੇਰੇ ਸਤਿਕਾਰਯੋਗ ਭਰਾਓ, ਮੈਂ ਹਰੀ ਸਿੰਘ ਖਾਈ ਨੂੰ ਵਧਾਈ ਦੇਣਾ ਚਾਹਣਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੂੰ, ਜਗਸੀਰ ਸਿੰਘ ਬਾਬੇ ਨੂੰ ਵਧਾਈ ਦੇਣਾ ਚਾਹੁੰਦਾ, ਭੋਲਾ ਸਿੰਘ ਸਮਾਜ ਭਾਈ ਨੂੰ ਵਧਾਈ ਦੇਣੀ ਚਾਹੁੰਦਾ, ਕਾਕਾ ਲੋਹਗੜ੍ਹ ਨੂੰ ਵਧਾਈ ਦੇਣੀ ਚਾਹੁੰਦਾ, ਮੈਂ ਹਰਗੜ ਸਿੰਘ ਜੀ ਨੂੰ ਵਧਾਈ ਦੇਣਾ ਚਾਹੁੰਦਾ, ਮੈਂ ਅਮਰ ਸਿੰਘ ਜੀ ਨੂੰ ਵਧਾਈ ਦੇਣਾ ਚਾਹੁੰਦਾ, ਮੈਂ ਲਾਡੀ ਨੂੰ ਵਧਾਈ ਦੇਣਾ ਚਾਹੁੰਦਾ, ਸਾਡੇ ਸ਼ਾਹਕੋਟ ਨੂੰ ਮੈਂ ਵਧਾਈ ਸੰਦੀਪ ਸੰਧੂ ਨੂੰ ਦੇਣੀ ਚਾਹੁੰਦਾ, ਸ਼ੇਰ ਸਿੰਘ ਘੁਬਾਇਆ ਐਮਪੀ ਨੂੰ ਦੇਣੀ ਚਾਹੁੰਦਾ ਕਿ ਅੱਜ ਤੁਸੀਂ ਆਏ ਹੋ। ਆਪਾਂ ਸਾਰਿਆਂ ਨੇ ਕਾਂਗਰਸ ਪਾਰਟੀ ਗਰੀਬਾਂ ਤੇ ਕਿਸਾਨਾਂ ਦੀ ਲੜਾਈ ਆਪਾਂ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਲੜਨੀ ਹੈ। ਹੁਣ ਹੋਇਆ ਕੀ ਮਾਤਾ ਜੀ, ਓਏ ਪਿੰਡਾਂ ਵਾਲਿਓ, ਮੇਰੇ ਸਤਿਕਾਰਯੋਗ ਭਰਾਓ, ਕੀ ਹੋਇਆ ਤੁਹਾਨੂੰ ਪਤਾ ਹੈ? ਓਏ ਨਰੇਗਾ ਬੰਦ ਕਰ ਦਿੱਤੀ ਗਈ ਹੈ। ਉਹ ਜਿਹੜੇ ਪੱਚੀ ਤੀਹ ਦਿਨ ਲੱਗਦੇ ਸੀ, ਹੁਣ ਉਹ ਵੀ ਬੰਦ ਹੋ ਜਾਣਗੇ ਮਾਰਚ ਦੇ ਮਹੀਨੇ ਤੋਂ ਦੋ ਮਹੀਨਿਆਂ ਨੂੰ। ਆ ਲੋਹ ਪੁਰਸ਼ ਡਾਕਟਰ ਮਨਮੋਹਨ ਸਿੰਘ, ਜਿਹੜਾ ਆਮ ਘਰਾਣੇ ਨਾਲ ਸਬੰਧ ਰੱਖਦਾ ਵਿਅਕਤੀ ਸੀ ਔਰ ਜਿਹੜਾ ਬਿਜਲੀ ਦੇ ਖੰਭੇ ਥੱਲੇ ਬੈਠ ਕੇ ਮਨਮੋਹਨ ਸਿੰਘ ਜੀ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਉਹਨਾਂ ਨੇ ਸਕੀਮ ਬਣਾਈ। ਉਹਨਾਂ ਨੇ ਕਿਹਾ ਨਰੇਗਾ ਲੈ ਕੇ ਆਉਣੀ ਹੈ, ਗਰੀਬਾਂ ਨੂੰ ਰੋਜ਼ਗਾਰ ਦੇਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਇੱਕ ਸੌ ਇੱਕ ਲੱਖ ਚਾਲੀ ਕਰੋੜ ਆਬਾਦੀ ਵਾਲਾ, ਇੱਕ ਸੌ ਚਾਲੀ ਕਰੋੜ ਆਬਾਦੀ ਵਾਲਾ ਇਹ ਦੇਸ਼, ਇਹਦੇ ਚ ਜ਼ਿਆਦਾ ਮਾਤਰਾ ਚ ਗਰੀਬ ਰਹਿੰਦਾ ਹੈ। ਜੇ ਗਰੀਬ ਦਾ ਬੱਚਾ ਭੁੱਖਾ ਰਹਿ ਗਿਆ, ਜੇ ਗਰੀਬ ਦਾ ਚੁੱਲ੍ਹਾ ਨਾ ਚੱਲਿਆ, ਤਾਂ ਇਸ ਦੇਸ਼ ਦੇ ਵਿੱਚ ਵੱਢਾ ਟੁੱਕੀ ਹੋ ਜਾਏਗੀ ਦਾਖਾ ਸਾਹਿਬ। ਔਰ ਅਗਰ ਗਰੀਬ ਦੇ ਘਰੇ ਰੋਟੀ ਨਹੀਂ ਹੋਏਗੀ ਤੇ ਅਮੀਰ ਚਾਰ ਸਬਜ਼ੀਆਂ ਨਾਲ ਰੋਟੀ ਖਾਏਗਾ, ਤੇ ਫਿਰ ਮਜਬੂਰਨ ਤੌਰ ਤੇ ਗਰੀਬ ਨੂੰ ਅਮੀਰ ਦੇ ਘਰ ਵਿੱਚ ਦਾਖਲ ਹੋ ਕੇ ਆਪਦੇ ਬੱਚੇ ਦੇ ਵਾਸਤੇ ਰੋਟੀ ਚੱਕਣੀ ਪੈਣੀ ਹੈ। ਇਸ ਕਰਕੇ ਇਸ ਕਰਕੇ ਡਾਕਟਰ ਮਨਮੋਹਨ ਸਿੰਘ ਨੇ ਕਿਹਾ, ਇਸ ਦੇਸ਼ ਦਾ ਜਿਹੜਾ ਗਰੀਬ ਹੈ ਉਹ ਮਿਹਨਤੀ ਹੈ, ਉਹ ਆਪਦੇ ਸਨਮਾਨ ਦੀ ਲੜਾਈ ਲੜਦਾ ਹੈ। ਉਹਨੇ ਮਨਰੇਗਾ ਦਿੱਤੀ, ਕੰਮ ਕਰੇਗਾ ਦਿਹਾੜੀ ਮਿਲੇਗੀ ਸੌ ਦਿਨ ਦੀ, ਆਪਦੇ ਗਰੀਬਾਂ ਦਾ ਪੁੱਤਾਂ ਦਾ ਢਿੱਡ ਪਾਲ ਲਏਗਾ। ਇਸ ਕਰਕੇ ਮਨਰੇਗਾ ਚਲਾਈ ਗਈ ਸੀ ਮਨਮੋਹਨ ਸਿੰਘ ਜੀ ਨੇ। ਸੱਚੇ ਪਾਤਸ਼ਾਹ ਮਨਮੋਹਨ ਸਿੰਘ ਜੀ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ ਸੱਚੇ ਪਾਤਸ਼ਾਹ। ਐਸਾ ਉਹ ਵਿਅਕਤੀ ਸੀਗਾ। ਹੁਣ ਹੁਣ ਮੋਦੀ ਕਹਿੰਦਾ ਹੈ ਇੱਕ ਸੌ ਪੱਚੀ ਦਿਨ ਦੇਊਂਗਾ, ਤੇ ਪੱਤਰਕਾਰ ਕਹਿੰਦੇ, ਵੱਡੇ ਵੱਡੇ ਚੈਨਲ ਕਹਿੰਦੇ ਮੋਦੀ ਨੇ ਤਾਂ ਇੱਕ ਸੌ ਪੱਚੀ ਦਿਨ ਦੇ ਦਿਏ। ਉਹ ਭਾਈ ਮਨਰੇਗਾ ਵਾਲਿਓ, ਤੁਹਾਨੂੰ ਕਿਸੇ ਕੋਈ ਐਸਾ ਵਿਅਕਤੀ ਹੈ ਹੱਥ ਖੜਾ ਕਰੇ ਜਿਹਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ ਹੋਵੇ? ਨਹੀਂ ਮਿਲਿਆ। ਸੌ ਦਿਨ ਦਾ ਕਿਸੇ ਨੂੰ ਰੋਜ਼ਗਾਰ ਮਿਲਿਆ, ਕੰਮ ਮਿਲਿਆ? ਨਹੀਂ ਮਿਲਿਆ। ਉਹ ਭਰਾਵੋ, ਤੀਹ ਦਿਨਾਂ ਤੋਂ ਵੱਧ, ਚਾਲੀ ਦਿਨਾਂ ਨੂੰ ਪਤਾ ਸੀ ਇੱਕ ਸੌ ਪੱਚੀ ਦਿਨ ਤੱਕ ਕੰਮ ਮਿਲਣਾ ਹੀ ਨਹੀਂ। ਕਾਗਜ਼ਾਂ 'ਚ ਇੱਕ ਸੌ ਪੱਚੀ ਬਣਾ ਦਿਓ ਬੇਵਕੂਫ। ਜਦੋਂ ਚਾਲੀ ਦਿਨ ਕੰਮ ਮਿਲਦਾ ਹੈ, ਉਹ ਸਾਡੀ ਮੰਗ ਹੈ ਮੋਦੀ ਸਾਹਿਬ, ਸਾਡੀਆਂ ਮਾਵਾਂ ਨੂੰ ਉਹ ਛੇ ਸੌ ਰੁਪਿਆ ਦਿਹਾੜੀ ਕਰਦੇ, ਛੇ ਸੌ ਰੁਪਿਆ ਦਿਹਾੜੀ ਘੱਟੋ ਘੱਟ ਚਾਹੀਦੀ ਹੈ ਮਨਰੇਗਾ ਦੀ। ਬੋਲੋ, ਚਾਹੀਦੀ ਹੈ ਕਿ ਨਹੀਂ ਚਾਹੀਦੀ? ਦੱਸੋ, ਚਾਹੀਦੀ ਹੈ? ਛੇ ਸੌ ਰੁਪਿਆ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਹੈ, ਇਹ ਸਾਡੀ ਮੰਗ ਹੈ। ਮੈਂ ਤਾਂ ਪਿੰਡਾਂ 'ਚ ਰਹਿੰਦਾ, ਹੁਣ ਪਿੱਛੇ ਥੋੜੇ ਜਿਹੇ ਸਾਲਾਂ ਦਾ ਸ਼ਹਿਰ 'ਚ ਰਹਿਣ ਲੱਗੇ, ਮੈਨੂੰ ਪਤਾ ਹੈ ਹੁੰਦਾ ਕਈਆਂ ਦੇ ਗੁਰਦੇ ਪੈਣ ਵਾਲੇ ਐ, ਉਹ ਮਾਂ ਚੀਕਾਂ ਮਾਰਦੀ ਐ, ਹਾਏ ਮੇਰੇ ਮੁੰਡੇ ਦੇ ਗੁਰਦੇ ਕੋਈ ਪਵਾ ਦੇ। ਗੁਰਦਿਆਂ ਵਾਸਤੇ ਪੰਜ ਲੱਖ ਰੁਪਈਆ ਲੱਗਦਾ ਹੈ। ਫੇਰ ਉਹ ਰੋਂਦੀ ਐ, ਕਰਲਾਉਂਦੀ ਐ, ਡਾਇਲਸ ਕਰਾਉਂਦੀ ਐ, ਡਾਇਲਿਸਿਸ, ਤੇ ਅੰਤ ਵਿੱਚ ਮੁੰਡਾ ਮਰ ਜਾਂਦਾ ਹੈ। ਓਏ ਜਿਹੜੀ ਮਾਂ ਨੇ ਜੰਮਿਆ ਹੁੰਦਾ, ਉਹ ਮਾਂ ਆਪਦੀਆਂ ਅੱਖਾਂ ਦੇ ਸਾਹਮਣੇ ਆਪਦੇ ਪੁੱਤ ਦਾ ਇਲਾਜ ਕਰਾਉਣ ਨਹੀਂ ਸਕਦੀ ਤੇ ਪੰਜ ਲੱਖ ਰੁਪਏ ਦੀ ਖਾਤਰ ਮੁੰਡੇ ਨੂੰ ਸ਼ਮਸ਼ਾਨ ਘਾਟ ਤੋਰ ਕੇ ਆਉਂਦੀ ਹੈ। ਅੱਜ ਮੇਰੇ ਦੇਸ਼ ਦੇ ਗਰੀਬਾਂ ਦਾ ਆਹ ਹਾਲਾਤ, ਮਰਨੇ ਵੇਲੇ ਇਕੱਠੇ ਕਰਦੀ ਹੈ ਤੇ ਫੇਰ ਅੰਤਿਮ ਸੰਸਕਾਰ ਕਰਦੀ ਹੈ। ਫਿਰ ਹਰਦੁਆਰ ਨਹੀਂ ਜਾ ਸਕਦੀ, ਕੀਰਤਪੁਰ ਸਾਹਿਬ ਨਹੀਂ ਜਾ ਸਕਦੀ। ਕਿਉਂ? ਕਿਉਂਕਿ ਉਹਦੇ ਕੋਲੇ ਦੋ ਗੱਡੀਆਂ ਦਾ ਕਿਰਾਇਆ ਦੇਣ ਨੂੰ ਪੈਸੇ ਨਹੀਂ ਹੈ, ਫਿਰ ਆਪਦੀਆਂ ਅੱਖਾਂ ਦੇ ਸਾਹਮਣੇ ਉਹਨੂੰ ਮਰਦਾ ਵੇਖਦੀ। ਆਹ ਗਰੀਬ ਦੀ ਹਾਲਾਤ ਹੈ। ਓਏ ਪੰਜ ਸੌ ਰੁਪਿਆ ਪੈਨਸ਼ਨ ਹੁੰਦੀ ਸੀ ਆ ਬਾਦਲ ਦੇ ਰਾਜ, ਤੇ ਕਾਂਗਰਸ ਪਾਰਟੀ ਨੇ ਪੰਦਰਾਂ ਸੌ ਕੀਤੀ ਕਿ ਨਹੀਂ ਕੀਤੀ? ਆ ਭਗਵੰਤ ਮਾਨ, ਆ ਆ ਝਾੜੂ ਵਾਲਾ ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਸਾਲਾਂ ਦਾ ਬੰਦਾ, ਚਾਰ ਸਾਲਾਂ ਦਾ ਅੜਤਾਲੀ ਹਜ਼ਾਰ, ਉਹਨੂੰ ਕਹੋ ਇੱਥੇ ਅੜਤਾਲੀ ਹਜ਼ਾਰ ਰੱਖ, ਹੁਣ ਇਹ ਹਜ਼ਾਰ ਰੁਪਿਆ ਦੇਣ ਦੀ ਸਕੀਮ ਬਣਾ ਰਿਹਾ ਹੈ। ਕਾਂਗਰਸ ਪਾਰਟੀ ਨੇ ਸੋਲਾਂ ਹਜ਼ਾਰ ਕੁੜੀ ਦੇ ਵਿਆਹ ਤੇ ਮਿਲਦਾ ਸੀ, ਕਾਂਗਰਸ ਨੇ ਇਕਵੰਜਾ ਹਜ਼ਾਰ ਕੀਤਾ। ਕਾਂਗਰਸ ਵੇਲੇ ਤੀਹ ਕਿਲੋ ਤੀਹ ਕਿਲੋ ਕਣਕ ਮਿਲਦੀ ਸੀ, ਅੱਜ ਪੰਜ ਕਿਲੋ ਮਿਲਦੀ ਹੈ। ਬੋਲੋ, ਇਹ ਗੱਲ ਸੱਚੀ ਹੈ ਕਿ ਨਹੀਂ? ਫੋਟੋ ਕਿਤੇ ਖਿੱਚਦੇ ਆ ਤੇ ਕੰਮ ਪਿੰਡ ਦੇ ਪਰਲੇ ਪਾਸੇ ਜਾ ਕੇ ਤਿੰਨ ਕਿਲੋਮੀਟਰ ਮੇਰੀਆਂ ਮਾਵਾਂ ਤੇ ਬਾਪੂਆਂ ਨੂੰ ਤੋਰੀ ਫਿਰਦੇ ਐ। ਹੁਣ ਫੋਟੋ ਨਾਲ ਹਾਜ਼ਰੀ ਲੱਗਦੀ ਐ। ਹੁਣ ਨਵੀਂ ਸਕੀਮ ਆਈ ਐ, ਕਹਿੰਦੇ ਗੂਠੇ ਨਾਲ ਹਾਜ਼ਰੀ ਲੱਗੂਗੀ। ਇਹਦਾ ਜ਼ਿੰਮੇਵਾਰ ਕੌਣ ਹੈ? ਮੋਦੀ ਤੇ ਭਗਵੰਤ ਮਾਨ। ਸਾਡੇ ਰਾਜ ਵੇਲੇ ਘਰੇ ਬੈਠਿਆਂ ਦੀ ਹਾਜ਼ਰੀ ਲੱਗਦੀ ਰਹੀ ਹੈ। ਉਹ ਭੁੱਲ ਗਈਆਂ ਕਾਂਗਰਸ ਦਾ ਰਾਜ। ਉਹ ਬੁੱਢੇ ਮੇਰੇ ਬਾਪੂ ਤੇ ਬੇਬੇ ਜਿਹੜੇ ਦਰਖਤ ਥੱਲੇ ਜਾ ਕੇ ਬਹਿ ਜਾਂਦੇ ਸੀ, ਉਹਦੀ ਮਨਰੇਗਾ ਦੀ ਹਾਜ਼ਰੀ ਲੱਗਦੀ ਸੀ, ਪਰ ਤੁਸੀਂ ਸਾਨੂੰ ਭੁੱਲ ਗਏ। ਤੁਸੀਂ ਤੁਸੀਂ ਝਾੜੂ ਦਾ ਹਜ਼ਾਰ ਰੁਪਈਆ ਯਾਦ ਰੱਖਿਆ। ਅੱਜ ਮੇਰੇ ਪੰਜਾਬ ਦੇ ਹਾਲਾਤ ਹੋ ਗਏ ਹੈ, ਵਿਆਹ ਦੇ ਵਿੱਚ ਸਿਰ 'ਚ ਜਾ ਕੇ ਗੋਲੀਆਂ ਮਾਰੀਆਂ। ਕੱਲ ਪਰਸੋਂ ਦੀ ਗੱਲ ਹੈ, ਵਲਟੋਏ ਹਲਕੇ 'ਚ ਝਾੜੂ ਪਾਰਟੀ ਦਾ ਸਰਪੰਚ, ਮੈਂ ਗਿਆ, ਆਪ ਗਿਆ ਮੈਂ ਉੱਥੇ, ਉਹਦੇ ਸਿਰ 'ਚ ਗੋਲੀ ਮਾਰੀ। ਲੁਧਿਆਣੇ ਦੀ ਘਟਨਾ ਹੈ। ਮੈਂ ਲੁਧਿਆਣੇ ਵਿਆਹ ਦੇ ਵਿੱਚ ਲਹਿੰਗੇ ਵਾਲੇ ਲੋਕ, ਜਿਹੜੀਆਂ ਬੁੜੀਆਂ ਦੇ ਲਹਿੰਗੇ ਪਾਏ ਸੀ, ਟਾਈਆਂ ਵਾਲੇ ਗੁਸਲਖਾਨਿਆਂ 'ਚ ਲੁਕਦੇ ਵੇਖੇ, ਮੇਚਾਂ ਦੇ ਥੱਲੇ ਲੁਕ ਗਏ। ਗੈਂਗਸਟਰਾਂ ਨੇ ਗੋਲੀਆਂ ਚਲਾ ਕੇ ਦੋ ਬੰਦਿਆਂ ਦੀ ਜਾਨ ਲੈ ਲਈ। ਮੈਂ ਮੋਹਾਲੀ 'ਚ ਕਬੱਡੀ ਕੱਪ ਸੀਗਾ ਔਰ ਕਬੱਡੀ ਕੱਪ ਦੇ ਵਿੱਚ ਉੱਥੇ ਡੀਐਸਪੀ, ਉੱਥੇ ਐਸਪੀ, ਆ ਜਿਹੜੀ ਪੁਲਿਸ ਹੈ ਨਾ, ਇਹ ਤਾਂ ਕਾਂਗਰਸੀਆਂ ਨੂੰ ਕੁੱਟਣ ਵਾਸਤੇ ਰੱਖੀ ਹੈ, ਇਹ ਗੈਂਗਸਟਰ ਫੜਨ ਵਾਸਤੇ ਨਹੀਂ ਰੱਖੀ। ਐਸਪੀ ਦੇ ਸਾਹਮਣੇ ਇਹ ਕਬੱਡੀ ਦਾ ਪਲੇਅਰ ਮਾਰਿਆ। ਆ ਪ੍ਰਗਟ ਸਿੰਘ ਬੈਠਾ, ਮੁਕੱਦਮਾ ਦਰਜ ਕਰਤਾ ਸਰਦਾਰ ਪ੍ਰਗਟ ਸਿੰਘ ਤੇ। ਕਿਉਂ? ਕਿਉਂਕਿ ਪ੍ਰਗਟ ਸਿੰਘ ਨੇ ਕਹਿਤਾ, ਪ੍ਰਗਟ ਸਿੰਘ ਨੇ ਕਹਿਤਾ ਕਿ ਜਿਹੜੀ ਮੁੱਖ ਮੰਤਰੀ ਰਹੀ ਹੈ।
ਦਿੱਲੀ ਦੀ, ਉਹਨੇ ਕਿਹਾ ਉਹਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ। ਉਹ ਕਹਿੰਦੇ ਤੁਸੀਂ ਝੂਠਾ ਕਹਿਤਾ। ਲਓ ਜੀ ਮੁਕੱਦਮਾ ਸਾਨੂੰ ਉਲਟਾ ਚੋਰ ਕੋਤਵਾਲ ਕੋ ਡਾਂਟੇ। ਆ ਸੰਦੀਪ ਸਿੰਘ ਸੰਧੂ ਖੜਾ, ਇਹਨਾਂ ਦੇ ਇਲਾਕੇ ਦਾ ਇੱਕ ਡੀਐਸਪੀ ਹੈ, ਉਹ ਸਾਡੇ ਵਾਲਿਆਂ ਨੂੰ ਫੜ ਫੜ ਕੇ ਰੋਜ਼ ਅੰਦਰ ਕਰਦਾ। ਗੈਂਗਸਟਰ ਨਹੀਂ ਉਹ ਫੜ ਸਕਦਾ। ਇਹ ਹਾਲਾਤ ਬਣ ਗਏ ਹੈ। ਹੁਣ ਆਪਾਂ ਨੂੰ ਇਕੱਠੇ ਹੋ ਕੇ ਕਿਸਾਨਾਂ ਤੇ ਮਜ਼ਦੂਰਾਂ ਦੀ ਲੜਾਈ ਲੜਨ ਦੀ ਲੋੜ ਹੈ। ਤਗੜੇ ਹੋ ਕੇ ਆਪਾਂ ਲੜਾਈ ਲੜੀਏ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ। ਮੈਨੂੰ ਪੂਰਨ ਉਮੀਦ ਹੈ, ਪੂਰਨ ਉਮੀਦ ਹੈ। ਅੱਜ ਮਾਨ ਸਾਹਿਬ ਕਹਿੰਦੇ ਕਹਿੰਦੇ ਰਾਜੇ ਵੜਿੰਗ ਦਾ ਮਾਨਸਿਕ ਸੰਤੁਲਨ ਗਵਾਚ ਗਿਆ। ਹਾਂ ਬਈ, ਆਪੇ ਗਵਾਚ ਗਿਆ। ਜਦੋਂ ਤੁਹਾਡੇ ਵਰਗਾ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਤੇ ਸਾਡਾ ਮਾਨਸਿਕ ਸੰਤੁਲਨ ਤਾਂ ਆਪੇ ਹੀ ਗਵਾਚ ਗਿਆ। ਕਿ ਜੇ ਤੁਸੀਂ ਬਣ ਗਏ ਹੋ ਤੇ ਜੇ ਕੋਈ ਹੋਰ ਨਹੀਂ ਬਣ ਸਕਦਾ, ਸਾਰੀ ਦੁਨੀਆ ਬਣ ਸਕਦੀ ਹੈ। ਉਹ ਥੱਲੇ ਬੈਠਾ ਕੋਈ ਵਿਅਕਤੀ ਵੀ ਬਣ ਸਕਦਾ ਹੈ, ਜੇ ਕੋਈ ਵੀ ਵਿਅਕਤੀ ਬਣ ਸਕਦਾ ਹੈ। ਸੋ ਸੋ ਮੇਰੀ ਆਪ ਨੂੰ ਬੇਨਤੀ ਹੈ, ਆਪਾਂ ਤਕੜੇ ਹੋ ਕੇ ਆਪ ਬਰਮਾਂ ਦਾ ਕੰਮ ਬੰਦ ਕਰਤਾ, ਟੋਬਿਆਂ ਦਾ ਬੰਦ ਕਰਤਾ, ਮਿੱਟੀ ਦਾ ਬੰਦ ਕਰਤਾ, ਛੱਪੜਾਂ ਦਾ ਬੰਦ ਕਰਤਾ। ਆਪਾਂ ਸਾਰਿਆਂ ਨੇ, ਜਿਵੇਂ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਮੂੰਹ ਮੋੜਿਆ ਮੋਦੀ ਸਰਕਾਰ ਦਾ, ਇਸੇ ਤਰ੍ਹਾਂ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਲੜਾਈ ਲੜ ਕੇ ਆਪਾਂ ਮੂੰਹ ਮੋੜਨਾ ਹੈ। ਮੈਂ ਧੰਨਵਾਦੀ ਹਾਂ ਸਾਡੇ ਤਖਤੂਪੁਰਾ ਸਾਹਿਬ ਦਾ, ਪਰਮਪਾਲ ਦਾ, ਮੈਂ ਡਿੰਪਲ ਜੀ ਦਾ ਧੰਨਵਾਦੀ ਹਾਂ, ਮੈਂ ਸਾਹੋਕੇ ਸਾਹਿਬ ਦਾ ਧੰਨਵਾਦੀ ਹਾਂ। ਇਹਨਾਂ ਸਾਰੇ ਲੋਕਾਂ ਨੇ ਦੱਬ ਕੇ ਜ਼ੋਰ ਲਾ ਕੇ, ਦਈਆ ਜੀ ਦਾ ਮੈਂ ਧੰਨਵਾਦੀ ਹਾਂ, ਆ ਰੂਬੀ ਜੀ ਬੈਠੇ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਇਹਨਾਂ ਨੇ ਸਾਰਿਆਂ ਨੇ ਜ਼ੋਰ ਲਾ ਕੇ ਤਕੜੇ ਹੋ ਕੇ, ਉਹ ਰਾਣਾ ਜੀ ਬੈਠੇ ਆ ਥੱਲੇ, ਉਹਨਾਂ ਦਾ ਧੰਨਵਾਦੀ ਹਾਂ। ਮੈਂ ਦਾਖਾ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਜੱਗਾ ਹਿੱਸੋਵਾਲ ਦਾ ਧੰਨਵਾਦੀ ਹਾਂ, ਜਿਨ੍ਹਾਂ ਲੋਕਾਂ ਨੇ ਪੂਰਾ ਯੋਗਦਾਨ ਪਾਇਆ। ਹੁਣ ਅਗਲੇ ਅਗਲੇ ਦਸ ਮਿੰਟ ਇਸੇ ਤਰ੍ਹਾਂ ਇਸੇ ਤਰ੍ਹਾਂ ਅਗਲੇ ਅਗਲੇ ਦਸ ਮਿੰਟ ਇਸੇ ਤਰ੍ਹਾਂ ਮਨਜੀਤ ਸਿੰਘ ਮਾਨ ਹੋਰਾਂ ਦਾ ਧੰਨਵਾਦੀ ਹਾਂ। ਇਸੇ ਤਰ੍ਹਾਂ ਬਈ ਬੈਠੇ ਰਹੋ ਤਕੜੇ ਹੋ ਕੇ। ਮੈਂ ਹੁਣ ਜਗਸੀਰ ਸਿੰਘ, ਉਹ ਬਈ ਕਹਿਤਾ ਕਾਲੇ ਕੇ, ਹੁਣ ਕਾਲੇ ਕੇ ਦਾ ਧੰਨਵਾਦੀ ਹੈਗਾ ਹੀ ਹੈਗਾ। ਇੱਧਰ ਵੀ ਮਾਲਕਾ ਸੂਦ ਦਾ ਧੰਨਵਾਦੀ ਹੈ, ਭੋਲਾ ਜੀ ਦਾ ਧੰਨਵਾਦੀ ਹੈ, ਸਾਰਿਆਂ ਦਾ, ਮੇਰੇ ਸਾਥੀਆਂ ਦਾ, ਬਈ ਅਜੇਪਾਲ ਸੰਧੂ ਸਾਹਿਬ ਦਾ। ਜੇ ਕੋਈ ਰਹਿ ਗਿਆ ਮੈਨੂੰ ਮਾਫ ਕਰਿਓ। ਮੈਂ ਤੁਹਾਡਾ ਆਪਣਾ ਭਰਾ ਹੈ ਨਵਦੀਪ ਸਿੰਘ ਬੱਬੂ ਫਰੀਦਕੋਟ ਤੋਂ ਪ੍ਰਧਾਨ ਦਾ ਮੈਂ ਧੰਨਵਾਦੀ ਹਾਂ, ਧਨਜੀਤ ਸਿੰਘ ਧਣੀ ਦਾ ਧੰਨਵਾਦੀ ਹਾਂ। ਸੋ ਤਕੜੇ ਹੋ ਕੇ ਲੜਾਈ ਲੜੋਗੇ? ਬੋਲੋ ਬਈ, ਉਹ ਮਗਰਲੇ ਤਾਂ ਇੰਨੇ ਠੰਡੇ ਹੋਏ ਪਏ ਆ, ਲੜੋਗੇ?
ਲਓ, ਮੈਂ ਨਾਰੇ ਲਾਉਂਗਾ, ਦੱਬ ਕੇ ਪੰਜ ਨਾਰੇ ਲਾਇਓ। ਫਿਰ ਮੈਂ ਭੂਪੇਸ਼ ਬਘੇਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਆਉਣ ਤੇ ਸੰਬੋਧਨ ਕਰਨ। ਸ਼੍ਰੀ ਭੂਪੇਸ਼ ਬਘੇਲ ਜੀ। ਕਾਂਗਰਸ ਪਾਰਟੀ। ਸਵਾਦ ਨਹੀਂ ਆਇਆ ਰਿਹਾ। ਕਾਂਗਰਸ ਪਾਰਟੀ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਬੀਜੇਪੀ ਝਾੜੂ ਸਰਕਾਰ ਮੁਰਦਾਬਾਦ। ਮਨਰੇਗਾ ਦਾ ਕਾਲਾ ਕਾਨੂੰਨ ਵਾਪਸ ਲਓ। ਬੀਜੇਪੀ ਝਾੜੂ ਸਰਕਾਰ ਮੁਰਦਾਬਾਦ। ਮਜ਼ਦੂਰਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ। ਆਦਰਨੀਆ ਭੂਪੇਸ਼ ਬਘੇਲ ਸਾਹਿਬ, ਜੋ ਛੱਤੀਸਗੜ੍ਹ ਦੇ ਸਾਬਕਾ ਚੀਫ ਮਿਨਿਸਟਰ ਨੇ, ਪੰਜਾਬ ਦੇ ਸਾਡੇ ਪ੍ਰਭਾਰੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸੰਬੋਧਨ ਕਰਨ।